ਸਾਰੀ ਕੋਠੀ ਕੰਪਲੀਟ ਤਿਆਰ ਹੋਈ ਹੈ ਤੇ ਮਾਲਕ ਨੇ ਵੇਚਣੀ ਹੈ ਜੀ। ਕਿਸੇ ਨੂੰ ਪਸੰਦ ਆਵੇ, ਜਿੰਨੇ ਤੁਸੀਂ ਦੇਖ ਰਹੇ ਹੋ, ਕੋਈ ਖਰੀਦਣ ਦਾ ਹੋਵੇ ਚਾਹਵਾਨ ਤਾਂ video ਦੇ ਅੰਦਰ ਹੀ ਤੁਹਾਨੂੰ ਸਾਰਾ ਕੁਝ ਮਿਲ ਜੂਗਾ ਜੀ। ਜਾਣਕਾਰੀ ਜਿੰਨੀ ਹੁੰਦੀ ਹੈ, ਮਾਲਕ ਦਾ ਮੋਬਾਈਲ ਨੰਬਰ, ਰੇਟ, ਕਿੱਥੇ ਕੋਠੀ ਹੈ ਜੀ, ਸਾਰਾ ਕੁਝ। ਤੇ ਮਾਲਕ ਨੇ ਕੋਠੀ ਆਪਦੀ ਵੇਚਣੀ ਹੈ ਬਾਹਰ ਦਾ ਕਰਕੇ, ਮਾਲਕ ਚੱਲੇ ਨੇ ਬਾਹਰ, ਤਾਂ ਕਰਕੇ ਕੋਠੀ ਸੇਲ ਕਰਨੀ ਹੈ ਜੀ। ਬਾਕੀ ਸਾਰੀ ਆਪਾਂ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਤੁਸੀਂ ਵੀ ਵੇਚਣੀ ਹੈ ਕੋਠੀ, ਘਰ, ਮਕਾਨ, ਆਪਣੇ ਕੋਲੇ ਭੇਜੋ, ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ। ਜਮਾ ਨਵੀਂ ਕੋਠੀ ਹੈ ਜੀ, ਤੁਹਾਨੂੰ ਸਾਰਿਆਂ ਨੂੰ ਪਸੰਦ ਵੀ ਆਊਗੀ ਤੇ video ਆਪਾਂ ਪੂਰੀ ਵਧੀਆ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਤੇ ਇੱਕ ਵਾਰੀ ਪਹਿਲਾਂ ਕੋਠੀ ਨੂੰ ਚੈੱਕ ਕਰੋ ਜੀ। ਕੋਠੀ ਪਸੰਦ ਨਾ ਆਵੇ, ਅਜਿਹੀ ਗੱਲ ਹੋ ਹੀ ਨਹੀਂ ਸਕਦੀ ਜੀ। ਇੱਕ ਸੌ ਇੱਕ ਪਰਸੈਂਟ ਸਾਡੇ ਵੱਲੋਂ ਗਰੰਟੀ ਹੈ ਜੀ, ਤੁਹਾਨੂੰ ਸਾਰਿਆਂ ਨੂੰ ਕੋਠੀ ਇਹ ਪਸੰਦ ਆ ਜੂਗੀ। ਗੱਲਬਾਤ ਆਪਾਂ ਸ਼ੁਰੂ ਕਰਦੇ ਹਾਂ ਜੀ। ਰਸਤਾ ਬਾਹਰਲੀ ਸਾਈਡ ਜਿਹੜਾ ਕੋਠੀ ਨੂੰ ਲੱਗਦਾ ਉਹ ਤੁਸੀਂ ਚੈੱਕ ਕਰ ਹੀ ਲਿਆ ਸੀ। ਆਸੇ-ਪਾਸੇ ਵਧੀਆ ਆਪਾਂ ਨੂੰ ਮਾਹੌਲ ਮਿਲੂਗਾ, ਆਸੇ-ਪਾਸੇ ਘਰ ਕੋਠੀਆਂ ਆਪਾਂ ਨੂੰ ਬਹੁਤ ਸਾਰੀਆਂ ਮਿਲ ਜਾਣਗੀਆਂ ਜੀ। ਮਾਲਕ ਨੇ ਕੰਮ ਪੂਰਾ ਕਰਵਾ ਰੱਖਿਆ, ਜਿੰਨਾ ਵੀ ਕੰਮ ਕਰਵਾਇਆ ਹੋਇਆ ਸਾਰਾ ਕੰਪਲੀਟਡ ਆਪਾਂ ਨੂੰ ਮਿਲੂਗਾ। ਤੇ ਜਿਹੜੀ ਕੋਠੀ ਦੀ ਥਾਂ ਆਪਾਂ ਨੂੰ ਮਿਲੂਗੀ, ਆਪਾਂ ਨੂੰ ਰਜਿਸਟਰੀ ਵਾਲੀ ਮਿਲੂਗੀ ਜੀ। ਜੇ ਆਪਾਂ ਥਾਂ ਦੀ ਗੱਲ ਕਰੀਏ ਤਾਂ ਮਾਲਕ ਨੇ ਪਚੱਤਰ ਗਜ਼ ਥਾਂ ਦੱਸੀ ਹੈ ਜੀ, ਰਜਿਸਟਰੀ ਵਾਲੀ ਥਾਂ ਹੈ ਜੀ। ਬਾਕੀ ਤੁਸੀਂ ਇੱਕ ਵਾਰੀ ਚੈੱਕ ਕਰੋ ਜੀ ਇਸ ਕੋਠੀ ਨੂੰ। ਸਾਰਾ ਕੰਮ ਮਾਲਕ ਨੇ ਬਹੁਤ ਰੀਝਾਂ ਲਾ ਲਾ ਕੇ ਕਰਵਾਇਆ ਹੋਇਆ ਸੀ, ਸਾਰਾ ਵਾਲਪੇਪਰ ਦਾ ਕੰਮ। ਤੇ ਬੈੱਡਰੂਮ ਤੁਸੀਂ ਦੇਖ ਰਹੇ ਹੋ ਜੀ, ਬੈੱਡਰੂਮ ਦੇ ਨਾਲ ਅਟੈਚ ਆਪਾਂ ਨੂੰ ਬਾਥਰੂਮ ਵੀ ਦੇਖਣ ਨੂੰ ਮਿਲੂਗਾ। ਤੇ ਬਾਥਰੂਮ ਦਾ ਕੰਮ ਇੱਕ ਵਾਰੀ ਚੈੱਕ ਕਰੋ ਜੀ। ਅੰਦਰ ਹੀ ਆਪਾਂ ਨੂੰ ਵਾਸ਼ ਬੇਸਿਨ ਲੱਗਿਆ ਹੋਇਆ ਮਿਲ ਜੂਗਾ, ਵਧੀਆ ਜੋੜੀਆਂ ਲੱਗੀਆਂ ਹੋਈਆਂ, ਸਟੈਂਡਿੰਗ ਸ਼ੀਟ, ਵਧੀਆ ਸਾਰਾ ਕੰਮ ਹੋਇਆ ਸੀ। ਲਾਈਟਿੰਗ ਦਾ ਪੂਰਾ ਵਧੀਆ ਕੰਮ ਹੋਇਆਗਾ। ਬਾਕੀ ਤੁਸੀਂ video ਦੇਖ ਹੀ ਰਹੇ ਹੋ ਜੀ, ਡੈਕੋਰੇਸ਼ਨ ਦਾ ਬਹੁਤ ਸੋਹਣਾ ਧਿਆਨ ਰੱਖ ਕੇ ਮਾਲਕ ਨੇ ਕੋਠੀ ਸਾਰੀ ਤਿਆਰ ਕਰਵਾਈ ਹੋਈ ਹੈ। ਬਾਕੀ ਪੋਰਚ ਏਰੀਆ ਪੂਰਾ ਵਧੀਆ ਸੀ ਤੇ ਉੱਪਰ ਵੀ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ। ਬਾਕੀ ਵਾਲਪੇਪਰ ਦਾ ਜਿੰਨਾ ਕੰਮ ਮਾਲਕ ਨੇ ਕਰਵਾ ਰੱਖਿਆ, ਬਹੁਤ ਸ਼ੌਂਕ ਨਾਲ ਕਰਵਾਇਆ ਹੋਇਆ ਤੇ ਸਾਰਾ ਕੰਮ A to Z ਆਪਾਂ ਨੂੰ ਕੰਪਲੀਟ ਮਿਲੂਗਾ ਜੀ। ਇੱਦਾਂ ਨਹੀਂ ਹੈਗਾ ਵੀ ਆਪਾਂ ਕੋਠੀ ਖਰੀਦ ਲਈਏ ਤੇ ਖਰੀਦਣ ਤੋਂ ਬਾਅਦ ਕੋਈ ਮੁਰੰਮਤ ਕਰਵਾਉਣੀ ਪਵੇ ਜਾਂ ਕੋਠੀ ਨੂੰ ਕੋਈ ਕੰਮ ਕਰਵਾਉਣਾ ਪਵੇ, ਕੋਠੀ ਦਾ ਕੋਈ ਕੰਮ ਰਹਿੰਦਾ ਗਾ, ਇੱਦਾਂ ਦਾ ਆਪਾਂ ਨੂੰ ਕੁਝ ਨਹੀਂ ਮਿਲਣਾ ਸੀ। ਸਾਰਾ ਕੰਮ ਮਾਲਕ ਨੇ ਪੂਰਾ ਵਧੀਆ ਕਰਵਾਇਆ ਹੋਇਆ, ਬਹੁਤ ਵਧੀਆ ਸੋਹਣੀ ਕੋਠੀ ਆ ਤੇ ਸਾਰੀ ਕੋਠੀ ਨਕਸ਼ੇ ਤੇ ਤਿਆਰ ਹੋਈ ਆ ਜੀ। ਪਹਿਲਾਂ ਮਾਲਕ ਨੇ ਨਕਸ਼ਾ ਬਣਵਾਇਆ ਸੀਗਾ, ਫਿਰ ਉਹ ਤੋਂ ਬਾਅਦ ਸਾਰੀ ਕੋਠੀ ਇਹ ਨਕਸ਼ੇ ਤੇ ਤਿਆਰ ਕਰਵਾਈ ਹੋਈ ਹੈ ਜੀ। ਉੱਪਰ ਵੀ ਤੁਹਾਨੂੰ ਆਪਾਂ ਲੈ ਕੇ ਪਹੁੰਚ ਗਏ, ਉੱਪਰ ਦਾ ਕੰਮ ਵੀ ਵਧੀਆ ਹੋਇਆ ਸੀ, ਥੱਲੇ ਦਾ ਕੰਮ ਤਾਂ ਤੁਸੀਂ ਸਾਰਾ ਦੇਖ ਹੀ ਲਿਆ ਸੀਗਾ। ਕੰਮ ਜਿੰਨਾ ਕਰਵਾ ਰੱਖਿਆ ਮਾਲਕ ਨੇ ਬਹੁਤ ਸੋਹਣਾ ਕਰਵਾ ਰੱਖਿਆ ਸੀ। ਬਾਕੀ ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਕੋਠੀ ਹੋਰ ਵੀ ਜ਼ਿਆਦਾ ਪਸੰਦ ਆਊਗੀ। ਬਾਕੀ ਤੁਹਾਨੂੰ ਸਾਰਿਆਂ ਨੂੰ ਕੋਠੀ ਇਹ ਪਸੰਦ ਆ ਗਈ ਹੋਊਗੀ ਜੀ। ਜੇ ਤੁਹਾਨੂੰ ਕੋਠੀ ਇਹ ਪਸੰਦ ਆਈ ਹੈ, ਵਧੀਆ ਲੱਗੀ ਹੈ, ਤਾਂ video ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜ਼ਰੂਰ ਦੱਬ ਦਿਓ, ਠੀਕ ਹੈ ਜੀ। ਵੱਧ ਤੋਂ ਵੱਧ ਸ਼ੇਅਰ ਕਰ ਦਿਓ video ਨੂੰ।
ਤੇ ਜਿਹਨੇ ਵੀ ਦੇਖਣੀ ਹੈ ਜੀ ਕੋਠੀ, ਕਿਸੇ ਨੂੰ ਪਸੰਦ ਆਈ ਹੈ, ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਵੀ ਤੁਸੀਂ ਦੇਖ ਰਹੇ ਹੋ ਜੀ, ਤੁਹਾਨੂੰ ਕੋਠੀ ਪਸੰਦ ਆਈ ਹੈ, ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਜੀ, ਕੋਈ ਖਰੀਦਣ ਦਾ ਹੈਗਾ ਚਾਹਵਾਨ, ਤਾਂ ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲ ਪਹਿਲਾਂ ਲਾਜ਼ਮੀ ਕਰ ਲਿਓ। ਜਦੋਂ ਫੋਨ ਤੇ ਸਾਰੀ ਗੱਲਬਾਤ ਤੁਸੀਂ ਕਰ ਲਈ, ਉਹ ਤੋਂ ਬਾਅਦ ਮਾਲਕ ਨਾਲ ਤੁਸੀਂ ਬਹਿ ਕੇ ਗੱਲ ਕਰ ਲਿਓ ਜੀ ਜਾ ਕੇ, ਤੇ ਜਾ ਕੇ ਗੱਲਬਾਤ ਕਰਕੇ ਰੇਟ ਆਪਦਾ ਮੁਕਾ ਕੇ ਜੀ ਕੋਠੀ ਨੂੰ ਖਰੀਦ ਸਕਦੇ ਹੋ ਜੀ। ਤੇ ਸਿੱਧਾ ਨਾ ਜਾਇਓ ਜੀ, ਪਹਿਲਾਂ ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲ ਕਰਿਓ, ਉਹ ਤੋਂ ਬਾਅਦ ਜਾ ਕੇ ਦੇਖ ਸਕਦੇ ਹੋ। ਬਾਕੀ ਆਪਾਂ ਪਾਣੀ ਵਾਸਤੇ ਗੱਲ ਕਰੀਏ ਤਾਂ ਮਾਲਕ ਕਹਿੰਦੇ ਨੇ ਸਰਕਾਰੀ ਟੂਟੀ ਵੀ ਲੱਗੀ ਹੋਈ ਹੈ ਤੇ ਮੋਟਰ ਵੀ ਲੱਗੀ ਹੋਈ ਹੈ ਜੀ। ਤੇ ਜਿਹੜੀ ਮੋਟਰ ਹੈ ਉਹ ਕਲੋਨੀ ਦੀ ਹੈ ਜੀ। ਤੇ ਪਾਣੀ ਵਧੀਆ ਜੀ, ਟੂਟੀ ਦਾ ਵੀ ਆਉਂਦਾ ਰਹਿੰਦਾ ਤੇ ਟੂਟੀ ਦਾ ਪਾਣੀ ਤਾਂ ਆਉਂਦਾ ਹੀ ਆਉਂਦਾ। ਜੇ ਮੋਟਰ ਦਾ ਪਾਣੀ ਭਰਨਾ ਸੀ ਤਾਂ ਮੋਟਰ ਵੀ ਮਤਲਬ ਕਿ ਕਲੋਨੀ ਦੀ ਹੈ, ਕਦੋਂ ਮਰਜ਼ੀ ਔਨ ਕਰ ਸਕਦੇ ਹਾਂ ਜੀ। ਬਾਕੀ ਤੁਹਾਨੂੰ ਸਾਰਾ ਕੁਝ ਆਪਾਂ ਵੀਡੀਓ 'ਚ ਦੱਸ ਹੀ ਰਹੇ ਹਾਂ ਜੀ। ਤੇ ਮਾਲਕ ਨੇ ਜਾਣਾ ਜੀ ਬਾਹਰ, ਤਾਂ ਕਰਕੇ ਮਾਲਕ ਨੇ ਆਪਦੀ ਕੋਠੀ ਹੈ ਜਿਹੜੀ ਇਹ ਸੇਲ ਕਰਨੀ ਹੈ। ਤੇ ਮਾਲਕ ਕਹਿੰਦੇ ਨੇ ਜਿਹੜਾ ਕੈਮਰਾ ਦਾ ਸੈੱਟ ਲੱਗਿਆ ਹੋਇਆ ਤੇ ਉੱਪਰ ਵਾਲਾ ਇੱਕ ਸ਼ੈੱਡ ਹੈਗਾ, ਤੁਸੀਂ ਚੈੱਕ ਕੀਤਾ ਸੀਗਾ, ਜਿਹੜਾ ਉੱਤੇ ਕਮਰਾ ਸੀਗਾ ਪਰਲੀ ਸਾਈਡ ਜਿੱਧਰ ਪੀਂਘ ਪਾਈ ਹੋਈ ਸੀਗੀ, ਜਿਹੜਾ ਸ਼ੈੱਡ ਸੀਗਾ ਉਹ ਵੀ ਨਾਲ ਦੇਣਾ ਹੈਗਾ। ਕੈਮਰਿਆਂ ਦਾ ਸੈੱਟ ਤੇ ਸ਼ੈੱਡ ਆਹ ਕੁਛ ਮਾਲਕ ਨੇ ਥੋੜ੍ਹਾ ਬਹੁਤਾ ਸਮਾਨ ਜਿਹੜਾ ਹੈਗਾ ਨਾਲ ਦੇਣਾ ਹੈਗਾ। ਬਾਕੀ ਮਾਲਕ ਕਹਿੰਦੇ ਨੇ ਟੋਟਲ ਤਿੰਨ ਬੈੱਡਰੂਮ ਬਣੇ ਹੋਏ ਨੇ, ਤਿੰਨ ਹੀ ਬਾਥਰੂਮ ਬਣੇ ਹੋਏ ਨੇ, ਤਿੰਨੇ ਕਮਰੇ ਤਿਆਰ ਨੇ ਤੇ ਤਿੰਨੋਂ ਬਾਥਰੂਮ ਤਿਆਰ ਨੇ। ਬਾਕੀ ਤੁਹਾਨੂੰ ਵੀਡੀਓ 'ਚ ਦਿਖਾਈ ਦਿੱਤੇ ਸੀਗੇ ਕਮਰੇ ਜਿਹੜੇ ਥੱਲੇ ਬਣੇ ਹੋਏ ਨੇ, ਉਹਨਾਂ ਦਾ ਕੰਮ ਤਾਂ ਤੁਸੀਂ ਦੇਖ ਲਿਆ ਸੀਗਾ। ਬਹੁਤ ਸ਼ੌਂਕ ਨਾਲ ਮਾਲਕ ਨੇ ਸਾਰਾ ਕੰਮ ਸਾਰੀ ਕੋਠੀ ਦਾ ਪੂਰਾ ਵਧੀਆ ਕਰਵਾਇਆ ਹੋਇਆ ਹੈ। ਬਾਕੀ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਜੀ ਤਾਂ ਮਾਲਕ ਨੇ ਆਪਦੀ ਪੂਰੀ ਲੋਕੇਸ਼ਨ ਦੱਸੀ ਆ। ਮਾਲਕ ਕਹਿੰਦੇ ਨੇ ਇੱਕ ਵਾਰੀ ਫੋਨ ਕਰ ਲਿਓ ਜੀ, ਪਹਿਲਾਂ ਤਾਂ ਫੋਨ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ ਜੀ, ਨੰਬਰ ਕਰੋ ਨੋਟ ਨੱਬੇ ਚਾਰ ਸੌ ਗਿਆਰਾਂ ਅਠਾਈ ਤਿੰਨ ਜ਼ੀਰੋ ਜੀ। ਦੁਬਾਰਾ ਫਿਰ ਤੋਂ ਮੈਂ ਕਨਫਰਮ ਤੁਹਾਨੂੰ ਕਰਵਾ ਦਿੰਦਾ ਨੱਬੇ ਚਾਰ ਸੌ ਗਿਆਰਾਂ ਅਠਾਈ ਤਿੰਨ ਜ਼ੀਰੋ। ਕੋਈ ਵੀ ਗੱਲ ਕਰਨੀ ਹੋਈ ਕਿਸੇ ਵੀ ਤਰ੍ਹਾਂ ਦੀ ਤਾਂ ਇੱਕ ਵਾਰੀ ਪਹਿਲਾਂ ਫੋਨ ਤੇ ਗੱਲ ਕਰ ਲਿਓ ਜੀ, ਉਹ ਤੋਂ ਬਾਅਦ ਕੋਠੀ ਨੂੰ ਜਾ ਕੇ ਦੇਖ ਸਕਦੇ ਹੋ। ਜੇ ਆਪਾਂ ਪਿੰਡ ਦੀ ਗੱਲ ਕਰੀਏ, ਇਹਨਾਂ ਦਾ ਜਿਹੜਾ ਏਰੀਆ ਗਾ ਮੰਝ ਫੁੱਗੂਵਾਲ ਹੈ ਜੀ, ਮੰਝ ਫੁੱਗੂਵਾਲ ਇਹਨਾਂ ਦਾ ਖਾਸ ਏਰੀਆ ਗਾ, ਜ਼ਿਲ੍ਹਾ ਲੁਧਿਆਣਾ ਲੱਗਦਾ ਸੀ ਤੇ ਮੇਨ ਹਾਈਵੇ ਜਲੰਧਰ। ਤੁਸੀਂ ਜਾ ਕੇ ਦੇਖ ਸਕਦੇ ਹੋ ਜੇ ਕਿਸੇ ਨੇ ਜਾ ਕੇ ਦੇਖਣਾ ਜੀ। ਜਲੰਧਰ ਜਿਹੜਾ ਬਾਈਪਾਸ ਹੈ ਉਹ ਵੀ ਬਿਲਕੁਲ ਨਾਲ ਹੀ ਪੈਂਦਾ ਗਾ। ਤੇ ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਕੋਠੀ ਪਸੰਦ ਨਾ ਆਵੇ ਇਹ ਗੱਲ ਤਾਂ ਹੋ ਹੀ ਨਹੀਂ ਸਕਦੀ, ਤੁਹਾਨੂੰ ਮੈਂ ਪਹਿਲਾਂ ਹੀ ਦੱਸਤਾ ਸੀਗਾ। ਬਾਕੀ ਆਪਾਂ ਜੇ ਡਿਮਾਂਡ ਦੀ ਗੱਲ ਕਰੀਏ ਤਾਂ ਮਾਲਕ ਨੇ ਚੌਵੀ ਕੁ ਲੱਖ ਰੁਪਈਆ ਡਿਮਾਂਡ ਕੀਤੀ ਆ, ਇੱਕ ਡਿਮਾਂਡ ਹੈ ਜੀ। ਬਾਕੀ ਮਾਲਕ ਕਹਿੰਦੇ ਸੀਗੇ ਮੌਕੇ ਤੇ ਰੇਟ ਬਹਿ ਕੇ ਕਰ ਲਾਂਗੇ, ਉੱਤੇ ਥੱਲੇ ਹੋ ਜਾਊਗਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਮਾਲਕ ਕਹਿੰਦੇ ਨੇ ਜਿਹਨੂੰ ਵੀ ਕੋਠੀ ਪਸੰਦ ਆਵੇ, ਕੋਈ ਹੋਵੇ ਦੇਖਣ ਦਾ ਚਾਹਵਾਨ, ਚਾਹੇ ਕਿਸੇ ਵੀ ਏਰੀਏ ਚੋਂ ਆਵੇ ਜੀ, ਆ ਕੇ ਦੇਖ ਸਕਦਾ। ਪਹਿਲਾਂ ਆ ਕੇ ਕੋਠੀ ਨੂੰ ਦੇਖੋ, ਗੱਲਬਾਤ ਰੇਟ ਦੀ ਉਹ ਤੋਂ ਬਾਅਦ ਕਰਾਂਗੇ। ਮਾਲਕ ਕਹਿੰਦੇ ਨੇ ਵੀ ਫੋਨ ਤੇ ਜਿੰਨੀ ਜਾਣਕਾਰੀ ਹੈ ਜਾਣਕਾਰੀ ਦੇ ਦਾਂਗੇ, ਡਿਮਾਂਡ ਤੁਹਾਨੂੰ video 'ਚ ਦੱਸਤੀ, ਬਾਕੀ ਜਿਹੜਾ ਮੌਕੇ ਤੇ ਰੇਟ ਹੋਊਗਾ ਉਹ ਵੇਖ ਕੇ ਹੋਊਗਾ, ਬਾਕੀ ਤੁਸੀਂ ਇੱਕ ਵਾਰੀ ਜਾ ਕੇ ਜ਼ਰੂਰ ਦੇਖਿਓ ਜੀ। ਤੇ ਤੁਹਾਨੂੰ ਕੋਠੀ ਸਾਰਿਆਂ ਨੂੰ ਪਸੰਦ ਆ ਗਈ ਹੋਊਗੀ ਤੇ ਮੈਂ ਉਮੀਦ ਕਰਦਾ video ਵੀ ਤੁਹਾਨੂੰ ਪਸੰਦ ਆਈ ਹੈ ਜੀ। ਜੇ ਤੁਹਾਨੂੰ video ਵੀ ਪਸੰਦ ਆਈ ਹੈ, ਘਰ ਵੀ ਤੁਹਾਨੂੰ ਪਸੰਦ ਆ ਗਿਆ, ਤਾਂ ਆਪਣੀ video ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ, ਜ਼ਰੂਰ ਦੱਬ ਦਿਓ। video ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ Home sale market ਆ, ਤੇ ਡੇਲੀ ਆਪਾਂ ਨਵੀਂ video ਲੈ ਕੇ ਆਉਂਦੇ ਰਹਿੰਦੇ ਹਾਂ ਅਸੀਂ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਹਾਨੂੰ ਅਗਲੀ video 'ਚ ਜਾਂ ਤੁਹਾਡੇ ਸ਼ਹਿਰ, ਤੁਹਾਡੇ ਪਿੰਡ ਤੋਂ ਕੋਠੀ, ਘਰ, ਮਕਾਨ ਚਾਹੀਦਾ ਤਾਂ ਕਮੈਂਟ ਕਰੋ ਜੀ। ਕਮੈਂਟ ਸੈਕਸ਼ਨ ਦੇ ਵਿੱਚ ਥੱਲੇ ਕਮੈਂਟ ਦੇ ਵਿੱਚ ਲਿਖ ਦਿਓ, ਤੁਹਾਡਾ ਏਰੀਆ ਦੱਸ ਦਿਓ ਜੀ ਕਿਹੜਾ ਹੈ ਤੇ ਕਿੰਨੇ ਕੁ ਰੇਟ ਤੱਕ ਤੁਹਾਨੂੰ ਕੋਠੀ ਜਾਂ ਘਰ ਚਾਹੀਦਾ ਹੈ, ਕਮੈਂਟ ਕਰਕੇ ਦੱਸ ਦਿਓ। ਤੇ ਉਹ ਤੋਂ ਬਾਅਦ ਆਪਾਂ ਜਲਦੀ ਤੋਂ ਜਲਦੀ ਤੁਹਾਡੇ ਖਾਤਰ ਨਵੀਂ video ਲੈ ਕੇ ਪਹੁੰਚ ਜਾਂਗੇ ਤੁਹਾਡੇ ਏਰੀਆ 'ਚੋਂ, ਜਿੰਨੇ ਕੁ ਰੇਟ ਤੱਕ ਤੁਸੀਂ ਆਖੋਗੇ। ਆਪਣਾ ਕੰਮ ਤਾਂ ਤੁਹਾਡੀ ਸੇਵਾ ਵਾਸਤੇ ਅਸੀਂ ਤੁਹਾਡੀ ਸੇਵਾ ਆਪਾਂ ਕਰਦੇ ਰਹਿੰਦੇ ਹਾਂ ਜੀ। ਤੁਹਾਡੀ ਸੇਵਾ ਵਾਸਤੇ ਹੀ ਆਪਾਂ ਚੈਨਲ ਬਣਾਇਆ ਸੀਗਾ, ਜਦੋਂ ਦਾ ਬਣਾਇਆ ਸੀ ਫਰੀ 'ਚ ਆਪਾਂ video ਪਾ ਰਹੇ ਹਾਂ ਜੀ। ਤੇ ਤੁਸੀਂ ਵੀ ਬਾਕੀ ਐਡ ਕਰਵਾਉਣੀ ਹੈ, ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ, ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ, ਆਪਣੇ ਕੋਲੇ ਭੇਜੋ video, ਜਾਣਕਾਰੀ, ਫੋਟੋਆਂ, ਫਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਆਪਣਾ ਕੁਝ ਨਹੀਂ ਹੁੰਦਾ ਜੀ। ਆਪਣਾ ਵੱਟਸਅੱਪ ਨੰਬਰ ਉੱਤੇ ਪੂਰੀ video 'ਚ ਲਿਖਿਆ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਫਰੀ 'ਚ ਆਪਾਂ ਐਡ ਲਾ ਦਾਂਗੇ। ਆਪਣੇ ਕੋਲੇ video, ਜਾਣਕਾਰੀ, ਫੋਟੋਆਂ ਭੇਜੋ ਤੇ ਜਲਦੀ ਤੋਂ ਜਲਦੀ ਤੁਹਾਡੀ ਕੋਠੀ ਜਾਂ ਮਕਾਨ ਕਿਸੇ ਵੀ ਏਰੀਆ 'ਚ ਸੇਲ ਹੋ ਜਾਊਗਾ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ video, ਨਵੀਂ ਕੋਠੀ, ਮਕਾਨ, ਘਰ ਦੇ ਨਾਲ ਜੀ। ਜੇ ਤੁਹਾਨੂੰ ਆਪਣੀ video ਪਸੰਦ ਆਈ ਹੈ ਤੇ ਕੋਈ ਹੋਰ video ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ video ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ video ਦੇਖੋ ਜੀ।